ਦੋ ਅੱਜ ਬਹੁਤ ਵੱਡੀਆਂ ਕਾਮਯਾਬੀਆਂ ਜਿਹੜੀਆਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਮਿਲੀਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਡਰੱਗ ਕਾਰਟਲ ਹੈਗਾ, ਬਹੁਤ ਵੱਡਾ ਨੈਕਸਸ, ਉਹ ਬ੍ਰੇਕ ਕੀਤਾ ਗਿਆ। ਉਹਦੇ 'ਚ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਔਰ ਕਮਰਸ਼ੀਅਲ ਕੁਆਂਟੀਟੀ ਦੀ ਟ੍ਰੈਮਾਡੋਲ ਜਿਹੜੀ ਹੈ, ਕੈਪਸੂਲਸ ਤੇ ਗੋਲੀਆਂ, ਉਹ ਸਾਰੇ ਬਰਾਮਦ ਹੋਏ ਹੈ। ਉਹ 'ਚ ਜਿਹੜੀ ਮੇਨ ਗੱਲ ਹੈ ਸਾਰੀ, ਇਹ ਜਿਹੜਾ ਆਪਰੇਸ਼ਨ ਹੈ ਸਾਡੇ A D C P three mister Abhimanyu Rana ਔਰ ਇੰਸਪੈਕਟਰ ਸੀ ਆਈ ਏ ਥ੍ਰੀ ਬਿੰਦਰ ਸਿੰਘ ਦੀ ਅਗਵਾਈ 'ਚ ਹੋਇਆ। ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਤਕਰੀਬਨ ਬਾਰਾਂ ਹਜ਼ਾਰ ਦੇ ਕਰੀਬ ਜਿਹੜੀਆਂ ਗੋਲੀਆਂ ਫੜੀਆਂ ਗਈਆਂ ਦੋ ਬੰਦਿਆਂ ਤੋਂ, ਪ੍ਰਿੰਸ ਤੇ ਉਹਦੇ ਨਾਲ ਬਲਜਿੰਦਰ ਸਿੰਘ ਸੀਗਾ। ਬਲਜਿੰਦਰ ਸਿੰਘ ਤਰਨਤਾਰਨ ਦਾ ਰਹਿਣ ਵਾਲਾ ਹੈ। ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਕਿ ਇਹ ਸਾਰਾ ਨੈਟਵਰਕ ਜਿਹੜਾ ਮੇਜਰ ਸਿੰਘ ਨਾਮ ਦਾ ਇੱਕ ਬੰਦਾ ਹੈ, ਜੋ ਕਿ ਤਰਨਤਾਰਨ ਪੱਟੀ ਏਰੀਆ ਦਾ ਰਹਿਣ ਵਾਲਾ ਹੈ, ਉਹ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਇਹ ਸਾਰਾ ਨੈਟਵਰਕ ਚਲਾ ਰਿਹਾ ਸੀ ਔਰ ਅੰਮ੍ਰਿਤਸਰ ਸਿਟੀ ਦੇ ਵਿੱਚ ਇਹ ਉੱਥੋਂ ਲੈ ਕੇ ਆ ਰਹੇ ਸੀ ਗੋਲੀਆਂ। ਵੱਖ-ਵੱਖ ਏਰੀਏ ਦੇ ਵਿੱਚ ਸਪਲਾਈ ਉਸ ਮੇਜਰ ਸਿੰਘ ਦੇ ਕਹਿਣ ਤੇ ਹੋ ਰਹੀ ਸੀਗੀ। ਸੋ ਉਹਦੇ 'ਚ ਮੇਜਰ ਸਿੰਘ ਨੂੰ ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਔਰ ਮੇਜਰ ਸਿੰਘ ਦੀ ਪੁੱਛਗਿੱਛ ਦੇ ਉੱਤੇ ਦੋ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਰੀਕੇ ਤੋਂ ਤੇ ਪੱਟੀ ਦੇ ਏਰੀਏ ਦੇ ਵਿੱਚੋਂ, ਡਿਸਟ੍ਰਿਕਟ ਤਰਨਤਾਰਨ ਤੋਂ। ਉਹਨਾਂ ਤੋਂ ਵੀ ਵੱਡੀ ਬਰਾਮਦਗੀ ਹੋਈ ਔਰ ਇਸ ਵੇਲੇ ਵੀ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ 'ਚ ਵੀ ਸਾਨੂੰ ਉਮੀਦ ਹੈ ਕਿ ਕੁਝ ਹੋਰ ਗ੍ਰਿਫਤਾਰੀਆਂ ਹੋਣੀਆਂ ਔਰ ਹੋਰ ਬਰਾਮਦਗੀਆਂ ਹੋਣਗੀਆਂ। ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਾਰਟਲ ਜਿਹੜਾ ਉਹ ਬ੍ਰੇਕ ਕੀਤਾ, ਨੈਕਸਸ ਸਮੈਸ਼ ਕੀਤਾ ਪੁਲਿਸ ਨੇ। ਇਹਦੇ ਨਾਲ ਸਪਲਾਈ ਚੇਨ ਨੂੰ ਬਹੁਤ ਵੱਡਾ ਇੱਕ ਝਟਕਾ ਮਿਲੇਗਾ ਔਰ ਜਿਹੜਾ ਜੇਲ੍ਹ ਦੇ ਵਿੱਚੋਂ ਬੈਠਾ ਇਹ ਬੰਦਾ ਚਲਾ ਰਿਹਾ ਸੀ, ਇਹਦੇ ਸਾਰੇ ਜਿਹੜੇ ਬਾਕੀ ਕੰਟੈਕਟਸ ਨੇ ਉਹ ਵੀ ਅਸੀਂ ਬ੍ਰੇਕ ਕਰ ਰਹੇ ਹਾਂ। ਇਹ ਫਾਰਵਰਡ ਲਿੰਕੇਜਸ ਦੇ ਵਿੱਚ ਤਾਂ ਪੰਜ ਬੰਦੇ ਫੜੇ ਗਏ ਆ। ਹੁਣ ਬੈਕਵਰਡ ਲਿੰਕੇਜ ਦੇ ਵਿੱਚ ਅਸੀਂ ਜਿਹੜਾ ਬੈਚ ਨੰਬਰ ਤੋਂ ਪਿੱਛੇ ਤੱਕ ਮੈਨੂਫੈਕਚਰਿੰਗ ਤੱਕ ਸਾਡੀ ਡੈਡੀਕੇਟਿਡ ਟੀਮ ਲੱਗੀ ਹੋਈ ਹੈ, ਉੱਥੇ ਤੱਕ ਸਾਨੂੰ ਕਾਫੀ ਲੀਡਸ ਮਿਲੀਆਂ ਜੋ ਕਿ ਅਜੇ ਇਸ ਸਟੇਜ ਦੇ ਉੱਤੇ ਸ਼ੇਅਰ ਨਹੀਂ ਕੀਤੀ ਜਾ ਸਕਦੀਆਂ। ਉਹਦੇ ਤੇ ਵੀ ਵੱਡਾ ਆਪਰੇਸ਼ਨ ਅਸੀਂ ਲਾਂਚ ਕਰਕੇ ਇਹਨੂੰ ਅਖੀਰ ਤੇ ਲੈ ਕੇ ਜਾਣਾ, ਲਾਸਟ ਪੁਆਇੰਟ ਤੱਕ, ਕਿ ਕਿੱਥੋਂ ਇਹ ਸਾਰਾ ਸਮਾਨ ਆਇਆ ਔਰ ਕਿਵੇਂ ਇਹ ਸਾਰੀ ਜਿਹੜੀ ਕਾਰਟਲ ਚੱਲਦਾ ਸੀ। ਸੋ ਟੋਟਲ ਬਰਾਮਦਗੀ ਅਜੇ ਤੱਕ ਸਤਾਰਾਂ ਹਜ਼ਾਰ ਗੋਲੀਆਂ ਨੇ ਟ੍ਰੈਮਾਡੋਲ ਦੀਆਂ, ਜੋ ਕਿ ਹਾਈਲੀ ਕਮਰਸ਼ੀਅਲ ਕੁਆਂਟੀਟੀ ਮੈਂ ਕਹਿ ਸਕਦਾ। ਇਸ ਤੋਂ ਇਲਾਵਾ ਇਸ ਗੱਲ ਦੋ ਆਈਆਂ ਕਿ ਪ੍ਰਿੰਸ ਤੇ ਜਿਹੜਾ ਮੇਜਰ ਹੈ, ਇਹ ਦੋਨੇ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਐਨ ਡੀ ਪੀ ਐਸ ਕੇਸਾਂ 'ਚ ਤਰਨਤਾਰਨ ਦੇ ਵਿੱਚ ਇਹਨਾਂ ਦੇ ਅਕਿਊਜ਼ਡ ਨੇ ਔਰ ਉਸ ਤੋਂ ਬਾਵਜੂਦ ਵੀ ਇਹੀ ਆਪਣੇ ਸਿੰਥੈਟਿਕ ਡਰੱਗਸ ਦਾ ਜਿਹੜਾ ਕਾਰਟਲ ਚਲਾ ਰਹੇ ਸੀ।
ਸੈਕਿੰਡ ਜਿਹੜੀ ਅ, ਪ੍ਰਾਪਤਗੀ ਅ, ਹੋਈ ਹੈ, ਉਹਦੇ 'ਚ ਸਾਡੇ ਸੀ ਆਈ ਏ ਦੇ ਦੋਨੇ ਵਿੰਗਸ, ਉਹ ਪਹਿਲਾਂ ਮੈਂ ਬਿੰਦਰ ਸਿੰਘ ਦਾ ਸ- ਅ, ਗਲਤੀ ਨਾਲ ਕਿਹਾ ਗਿਆ, ਉਹ ਪਹਿਲੇ ਵਾਲਾ ਸਿੰਥੈਟਿਕ ਡਰੱਗਸ ਦੇ ਵਿੱਚ ਅਮੋਲਕਦੀਪ ਸੀ ਆਈ ਏ ਵਾਲਾ ਵਨ ਦਾ ਕੰਮ ਸੀਗਾ। ਸੈਕਿੰਡ ਜਿਹੜਾ ਇਹ ਆਰਮਸ ਦਾ, ਗੈਂਗਸਟਰਸ ਦਾ ਇੱਕ ਜਿਹੜਾ ਮੋਡਿਊਲ ਹੈ, ਉਹਨੂੰ ਅਸੀਂ ਬਸਟ ਕੀਤਾ। ਉਹਦੇ 'ਚ ਚਾਰ ਪਿਸਟਲ ਪੁਆਇੰਟ ਥ੍ਰੀ ਟੂ ਬੋਰ ਦੇ ਤੇ ਨਾਲ ਕਾਰਟ੍ਰਿਜਸ ਅਸੀਂ ਬਰਾਮਦ ਕੀਤੇ ਹੈ, ਜੋ ਕਿ ਇੱਕ ਲੋਕਲ ਬੰਦਾ ਹੈਗਾ ਮਾਨਕ, ਇੱਥੋਂ ਦਾ ਅ, ਥਾਣਾ ਸੁਲਤਾਨਵਿੰਡ ਦਾ, ਇਹਦੀ ਗ੍ਰਿਫਤਾਰੀ ਦੇ ਵਿੱਚ ਇਹ ਤੋਂ ਬਰਾਮਦ ਕੀਤੇ ਗਏ ਨੇ। ਜੋ ਮੁੱਢਲੀ ਪੁੱਛਗਿੱਛ ਪਤਾ ਲੱਗਿਆ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀਗਾ ਇਹ, ਤੇ ਉਸ ਤੋਂ ਡਿਟੇਲ ਜਦੋਂ ਅਸੀਂ ਜ਼ਿਆਦਾ ਗਏ, ਉਹਦੇ 'ਚ ਪਤਾ ਲੱਗਿਆ ਕਿ ਇੱਕ ਗੈਂਗਸਟਰ ਹੈਗਾ ਸਿਮਰਨਜੀਤ ਸਿੰਘ ਉਰਫ ਜੁਝਾਰ, ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਜਿਹੜਾ ਕਬੱਡੀ ਅ, ਖਿਡਾਰੀ ਨੰਗਲ ਅੰਬੀਆਂ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਹੋਇਆ, ਉਹਦੀ ਡਾਇਰੈਕਸ਼ਨ ਤੇ ਇਹ ਸਾਰਾ ਕੰਮ ਕਰ ਰਿਹਾ ਸੀਗਾ। ਔਰ ਇਹਦੀ ਕਿਉਂਕਿ ਅਜੇ ਮੁੱਢਲੀ ਪੁੱਛਗਿੱਛ ਹੋ ਰਹੀ ਹੈ, ਹੁਣੀ ਗ੍ਰਿਫਤਾਰੀਆਂ ਥੋੜ੍ਹੀ ਦੇਰ ਪਹਿਲਾਂ ਹੋਈਆਂ, ਰਿਮਾਂਡ ਲੈ ਕੇ ਅਸੀਂ ਹੋਰ ਵੀ ਕਾਰਵਾਈ ਕਰਾਂਗੇ। ਔਰ ਜਿਹੜੀ ਇੰਪੋਰਟੈਂਟ ਗੱਲ ਹੈ, ਇਹਨੂੰ ਸੱਤ ਸਾਲ ਦੀ ਸਜ਼ਾ ਵੀ ਹੋਈ ਸੀ ਜਿਹੜਾ ਇਹ ਮਾਨਕ ਹੈਗਾ, ਔਰ ਪੰਜ ਕੁ ਮਹੀਨੇ ਪਹਿਲਾਂ ਇਹ ਜੇਲ੍ਹ ਦੇ ਵਿੱਚੋਂ ਆਇਆ, ਤਿੰਨ ਸੌ ਸੱਤ ਅਟੈਂਪਟ ਟੂ ਮਰਡਰ ਦੇ ਕੇਸ ਦੇ ਵਿੱਚ ਸੀਗਾ ਇਹ। ਸੋ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡਾ ਇੱਕ ਨੈਕਸਸ ਜਿਹੜਾ ਆਰਮਸ ਤੇ ਗੈਂਗਸਟਰਸ ਦਾ ਔਰ ਉਹਨਾਂ ਦੀ ਆਰਮ ਸਪਲਾਈ ਦਾ ਤੋੜਿਆ ਗਿਆ। ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਮਿਸਟਰ ਅਭਿਮਨਿਊ ਰਾਣਾ ਔਰ ਅਮੋਲਕਦੀਪ ਸਾਡੇ ਸੀ ਆਈ ਏ ਇੰਚਾਰਜ ਬਿੰਦਰ ਔਰ ਉਹਨਾਂ ਦੀ ਟੀਮ, ਉਹਨੂੰ ਵਧਾਈ ਦਿੰਦਾ। ਔਰ ਸਾਡੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਡਰੱਗਸ ਦੇ ਗੈਂਗਸਟਰਸ ਦੇ ਖਿਲਾਫ ਪੂਰੀ ਤੇਜ਼ੀ ਨਾਲ ਚੱਲਦੀ ਰਹੇਗੀ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ।
ਸਰ, ਜਿਹੜੇ ਵੈਪਨ ਨੇ, ਇਹ ਪਿਛਲੇ ਜਿਹੜੇ ਦਸ ਤੁਸੀਂ ਵੈਪਨ ਬਰਾਮਦ ਕੀਤੇ ਸੀ, ਉਹਦੇ ਨਾਲ ਕੋਈ ਕਨੈਕਟਡ ਤੇ ਨਹੀਂ? ਉਸ ਕੇਸ 'ਚ ਕੋਈ ਪ੍ਰੋਗਰੈਸ ਹੋਈ ਜਾਂ ਅਲੱਗ ਹੈ?
ਨਹੀਂ, ਉਹ ਉਹ ਕੇਸ ਅਲੱਗ ਚੱਲ ਰਿਹਾ ਜੀ, ਉਹਦੇ 'ਚ ਅਸੀਂ ਅਲੱਗ ਲੱਗੇ।
ਜੀ।
ਉਹ ਉਹ ਇੱਕ ਗੈਂਗ ਵੀ ਅਲੱਗ ਹੈ ਤੇ ਉਹਨਾਂ ਦਾ ਜਿਹੜਾ ਸੋਰਸ ਵੀ ਅਲੱਗ ਹੈ।
ਠੀਕ ਸਾਹਿਬ, ਇੱਕ ਜਿਹੜਾ ਤੁਸੀਂ ਪਹਿਲਾਂ ਅਹ, ਨਸ਼ੀਲੀਆਂ ਗੋਲੀਆਂ ਬਾਰੇ ਕੇਸ ਕੀਤਾ, ਆਮ ਤੌਰ ਤੇ ਜਿਹੜੇ ਐਨਡੀਪੀਐਸ ਦੇ ਕੇਸ ਹੁੰਦੇ, ਇਹਨਾਂ ਦੇ ਸੈਂਪਲ ਫਿਰ ਜਦੋਂ ਜਦੋਂ ਉੱਥੇ ਜਾਂਦਾ, ਉੱਥੇ ਜਾ ਕੇ ਕਾਫੀ ਇਹ ਬਰੀ ਹੋ ਜਾਂਦੇ ਨੇ। ਤੁਸੀਂ ਵਧੀਆ ਕਾਰਵਾਈ ਪੁਲਿਸ ਕਰਦੀ ਹੈ, ਜਦੋਂ ਉਹਦੇ ਸੈਂਪਲਿੰਗ ਤੇ ਉੱਥੇ ਜਾ ਕੇ ਕਾਫੀ ਇਹ ਬਰੀ ਹੋ ਜਾਂਦੇ ਨੇ। ਤੁਸੀਂ ਵਧੀਆ ਕਾਰਵਾਈ ਪੁਲਿਸ ਕਰਦੀ ਹੈ, ਜਦੋਂ ਉਹਦੇ ਸੈਂਪਲਿੰਗ ਤੇ ਇਹ ਪੂਰੇ ਕੋਰਟ ਦੇ ਵਿੱਚ ਇਹਨਾਂ ਨੂੰ ਮ- ਉਸ ਅੰਜਾਮ ਤੱਕ ਨਹੀਂ ਪਹੁੰਚ ਪਾਉਂਦੇ। ਕੀ ਕਾਰਨ ਰਹਿੰਦੇ ਨੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਵੱਖ-ਵੱਖ ਕਾਰਨ ਹੁੰਦੇ ਆ ਜੀ। ਐਨ ਡੀ ਪੀ ਐਸ ਐਕਟ ਦੀਆਂ ਪ੍ਰੋਵੀਜ਼ਨਸ ਬਹੁਤ ਸਟ੍ਰਿੰਜੈਂਟ ਹੈ, ਕਿਉਂਕਿ ਪਨਿਸ਼ਮੈਂਟ ਬਹੁਤ ਜ਼ਿਆਦਾ। ਮੈਂ ਇੱਥੇ ਬਹੁਤਾ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਬੇਸਿਕਲੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਔਰ ਇਹ ਅਸੀਂ ਇਨਸ਼ੋਰ ਕਰਾਂਗੇ ਕਿ ਆਪਣੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਇਹ ਕੀਤੀ ਜਾਵੇ, ਔਰ ਸਾਡਾ ਨਾਲ ਨਾਲ ਇਹ ਕਰ ਵੀ ਫਰਜ਼ ਹੈ ਕਿ ਅਸੀਂ ਪੈਰਵੀ ਕਰਕੇ ਸਜ਼ਾ ਕਰਾਈਏ। ਜਿਵੇਂ ਤੁਸੀਂ ਦੇਖ ਰਹੇ ਹੋ, ਮੁਲਜ਼ਮਾਂ ਦੇ ਵਿੱਚ ਪਹਿਲੇ ਕੇਸਾਂ ਦੇ ਵਿੱਚ ਵੀ ਸਜ਼ਾ ਹੋਏ ਹੋਏ ਨੇ। ਹੋ ਸਕਦਾ ਕੋਈ ਕਿਸੇ ਕੇਸ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆਈ ਹੋਵੇ, ਬਟ ਇੱਥੇ ਕੋਈ ਇਹੋ ਜਿਹਾ ਗਲੇਰਿੰਗ ਕੇਸ ਨਹੀਂ ਅਜੇ ਮੇਰੇ ਨੋਟਿਸ 'ਚ ਆਇਆ।
ਤੇ ਜੁਝਾਰ ਦੇ ਸੰਪਰਕ 'ਚ ਕਿਵੇਂ ਆਇਆ ਸੀ ਇਹ ਸਾਰਾ? ਜੁਝਾਰ ਦੇ ਨਾਲ ਕਿਵੇਂ ਸੰਪਰਕ ਬਣਿਆ ਇਸ
ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਜੁਝਾਰ ਜੀ?
ਜੁਝਾਰ ਦਾ ਭਾਜੀ, ਜਦੋਂ ਜੇਲ੍ਹਾਂ ਦੇ ਵਿੱਚ ਜਾਂਦੇ ਆ ਜੀ ਔਰ ਬਾਹਰ ਰਹਿੰਦੇ ਆ, ਗੈਂਗਸਟਰਸ ਦਾ ਆਪਸ ਕ੍ਰਿਮੀਨਲ ਦਾ ਨੈਟਵਰਕ ਬਣ ਹੀ ਜਾਂਦਾ। ਔਰ ਆਪਾਂ ਜਿਵੇਂ ਪਹਿਲਾਂ ਦੇਖਦੇ ਹਾਂ ਕਿ ਜੇਲ੍ਹ ਦੇ ਵਿੱਚ ਬਹੁਤ ਸਾਰੀਆਂ ਕਨੈਕਸ਼ਨ ਬਣ ਜਾਂਦੇ ਆ ਔਰ ਉੱਥੋਂ ਇਹ ਆਪਣੇ ਅੱਗੇ ਨਵੇਂ ਸਾਥੀ ਅਕੰਪਲਿਸ ਜੋੜ ਲੈਂਦੇ ਨੇ।
ਪਰ ਉਹ ਸੰਗਰੂਰ ਜੇਲ੍ਹ 'ਚ ਸੀ, ਇਹ ਅੰਮ੍ਰਿਤਸਰ ਜੇਲ੍ਹ 'ਚ ਸੀਗਾ।
ਨਹੀਂ ਭਾਈ ਸਾਹਿਬ, ਗੱਲ ਇਹ ਹੈ ਨਾ, ਇੱਕ ਮੈਸੇਜ ਦੇਣ ਦੇ ਬੜੇ ਤਰੀਕੇ ਹੁੰਦੇ ਨੇ। ਤੁਹਾਨੂੰ ਪਤਾ ਹੈ ਪਹਿਲਾਂ ਵੀ ਬਹੁਤ ਸਾਰੇ ਕ੍ਰਿਮੀਨਲਸ ਇੱਦਾਂ ਫੜੇ ਗਏ ਆ ਔਰ ਕਿਸ ਤਰ੍ਹਾਂ ਇਹਨਾਂ ਦਾ ਅੱਗੇ ਤੋਂ ਅੱਗੇ ਇੱਕ ਸੰਪਰਕ ਕੀਤਾ ਹੁੰਦਾ, ਥਰਡ ਬੰਦਾ ਹੁੰਦਾ, ਉਹ ਸਾਰੀ ਗੱਲ ਅਸੀਂ ਅਜੇ ਵੈਰੀਫਾਈ ਕਰ ਰਹੇ ਕਿਸ ਤਰ੍ਹਾਂ ਮੈਸੇਜ ਆਇਆ ਜਾਂ ਕਿਸ ਤਰ੍ਹਾਂ ਇਹਨਾਂ ਦਾ ਕਮਿਊਨੀਕੇਸ਼ਨ ਹੋਇਆ, ਜੋ ਕਿ ਜੇਲ੍ਹ ਅਥਾਰਟੀਜ਼ ਨਾਲ ਵੀ ਟੇਕ ਅਪ ਕੀਤਾ ਜਾਏਗਾ।
ਭੁੱਲਰ ਸਾਹਿਬ, ਇਹ ਟਾਰਗੇਟ ਕਿਲਿੰਗ ਵੀ ਵਰਤਦੇ ਸੀ ਇਹਨਾਂ ਨੂੰ ਵੈਪਨ ਜਿਹੜੇ ਬਾਹਰੋਂ ਆਏ ਸੀ ਜੀ?
ਭਾਈ ਸਾਹਿਬ, ਅਜੇ ਗੱਲ ਉਹ ਕਹਿਣੀ ਬੜੀ ਮੁਸ਼ਕਲ ਹੈ, ਕੋਈ ਟਾਰਗੇਟ ਇਹੋ ਜਿਹਾ ਸਾਹਮਣੇ ਨਹੀਂ ਆਇਆ, ਪਰ ਡੈਫੀਨੇਟਲੀ ਦੇਖੋ, ਜੇ ਗੈਂਗਸਟਰ ਦੇ ਕਹਿਣ ਤੋਂ ਇੱਕ ਗਰੁੱਪ ਇਕੱਠੇ ਕਰ ਰਹੇ ਆ ਹਥਿਆਰ, ਤਾਂ ਨੈਚੁਰਲੀ ਉਹ ਆਪਣੀ ਜਾਂ ਤਾਂ ਗੈਂਗ ਦੀ ਆਪਣੀ ਫਾਇਰ ਪਾਵਰ ਵਧਾ ਰਿਹਾ ਜਾਂ ਉਹਨਾਂ ਦਾ ਕੋਈ ਪੋਟੈਂਸ਼ੀਅਲ ਟਾਰਗੇਟ ਅੱਗੇ ਸੋਚ ਸਕਦੇ ਆ। ਸੋ ਇਹਦੀ ਬੜੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਉਹ ਜੋ ਵੀ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜੁਝਾਰ ਸਾਹਿਬ,
ਸਰ, ਪ੍ਰੋਡਕਸ਼ਨ ਵਾਰੰਟ 'ਚ ਕੀ ਸਿਮਰਨਜੀਤ ਸਿੰਘ ਉਰਫ ਜੁਝਾਰ ਨੂੰ ਲੈ ਕੇ ਆਇਆ ਜਾਊਗਾ ਪ੍ਰੋਡਕਸ਼ਨ ਵਾਰੰਟ 'ਚ?
ਕਿਹਨੂੰ ਜੀ? ਹਾਂ ਹਾਂ ਬਿਲਕੁਲ, ਜਿੱਦਾਂ ਉਹਦੀ ਆਏਗੀ ਉਹ ਤਾਂ ਡੈਫੀਨੇਟਲੀ ਲੈ ਕੇ ਆਵਾਂਗੇ, ਕਿਉਂਕਿ ਜੇ ਬੰਦਾ ਕੋਈ ਇਹੋ ਜਿਹੀ ਅਬੈਟਮੈਂਟ ਕਰ ਰਿਹਾ ਹੈ ਤਾਂ ਉਹਨੂੰ ਤਾਂ ਲਾਅ ਦਾ, ਕਾਨੂੰਨ ਦਾ ਸਾਹਮਣਾ ਕਰਨਾ ਹੀ ਪਏਗਾ ਜੀ।
ਬੇਸਿਕਲੀ ਰਹਿਣ ਵਾਲਾ ਕਿੱਥੋਂ ਦਾ ਸਰ ਇਹ ਵੈਸੇ ਜੁਝਾਰ, ਸਿਮਰਨਜੀਤ ਸਿੰਘ ਜੁਝਾਰ ਹੈ ਇਹ?
ਮੈਂ ਚੈੱਕ ਕਰ ਲੈਂਦਾ, ਵੈਸੇ ਮੈਂ ਸੁਣਿਆ ਅੰਮ੍ਰਿਤਸਰ ਦਾ ਹੀ ਹੈ।
ਅੰਮ੍ਰਿਤਸਰ ਦਾ।
ਭੁੱਲਰ Sahib, ਦੋਨਾਂ ਕੇਸਾਂ 'ਚ ਕਾਮਨ ਹੈ ਜੀ, ਹੈਬਚੁਅਲ ਕ੍ਰਿਮੀਨਲਸ ਨੇ ਜਿਹੜੇ ਕ੍ਰਾਈਮ ਵਾਰ-ਵਾਰ ਕਰ ਰਹੇ ਨੇ, ਉਹਨੂੰ ਲੈ ਕੇ ਕੋਈ ਪੁਲਿਸ ਦੀ ਸਟ੍ਰੈਟਜੀ ਬਣਾਈ ਜਾ ਰਹੀ?
ਸੋ that means ਭਾਜੀ, ਅਸੀਂ ਸਾਰੀ ਸਟ੍ਰੈਟਜੀ ਬਿਲਕੁਲ ਭਾਈ ਸਾਹਿਬ ਬਣਾਈ ਹੈ। ਇਹਦੇ 'ਚ ਬੜੀ ਸਿੰਪਲ ਗੱਲ ਹੈ ਕਿ ਜਿੰਨੇ ਵੀ ਬੇਲਡ ਆਊਟ ਹੈਗੇ ਆ, ਉਹਦੇ 'ਤੇ ਜਦੋਂ ਫਸਟ ਮੀਟਿੰਗ ਵੀ ਮੈਂ ਕੀਤੀ ਸੀ ਆਪਣੇ ਆਫਿਸਰ ਨਾਲ, ਅੱਜ ਵੀ ਸਾਡੀ ਮੀਟਿੰਗ ਰੱਖੀ ਹੋਈ ਹੈ, ਉਹ 'ਚ ਮੇਨ ਫੋਕਸ ਹੀ ਮੈਂ ਇਸ ਗੱਲ 'ਤੇ ਦਿੱਤਾ ਕਿ ਜਿਹੜੇ ਬੰਦੇ ਬੇਲ 'ਤੇ ਆਏ ਹੈ, old criminal, specially in sensational cases, N D P S cases ਔਰ ਆਰਮਜ਼ ਐਕਟ ਕੇਸਿਸ, ਉਹਨਾਂ 'ਤੇ ਅਸੀਂ ਸਰਵੇਲੈਂਸ ਵੱਧ ਵਧਾਉਣੀ ਹੈ। ਉਹਦਾ ਰਿਵਿਊ ਅਸੀਂ ਟਾਈਮ ਟੂ ਟਾਈਮ ਹੁਣ ਕਰਦੇ ਰਹਿਣਾ। This is specially ਮੈਂ ਤਾਂ ਇਸ ਗੱਲ 'ਤੇ ਬਹੁਤ ਫੋਕਸ ਕਰ ਰਿਹਾ।
ਸਰ, ਪਿੱਛੇ ਜੇ ਮੇਰੇ ਖਿਆਲ ਹੈ ਜੀ ਅਹ ਕਾਮਯਾਬੀ ਮਿਲੀ ਵੀ ਹੈ, ਜਿਸ ਤਰ੍ਹਾਂ ਭਾਲਾ ਕਰਕੇ ਇੱਕ ਮੁਸਲਿਮ ਸੀਗਾ, ਪਹਿਲੇ ਕਾਫੀ ਉੱਤੇ ਕੇਸ ਦਰਜ ਨੇ। ਉਹ ਜਿਹੜਾ ਪਿੱਛੇ ਜੇ ਇੱਕ ਵਾਰਦਾਤ ਪੰਧੇਰ ਸਾਹਿਬ ਨੇ ਕੀਤੀ ਸੀ, ਉਹਦੇ ਵਿੱਚ ਉਹ ਉਹ ਉਹਦਾ ਹਿਸਟਰੀ ਸੀਗਾ, ਉਹਦੇ ਟ੍ਰੇਸ ਕਰ।
ਹਾਂਜੀ ਹਾਂਜੀ ਬਿਲਕੁਲ, ਉਹ ਬਾਰ-ਬਾਰ ਰਿਪੀਟਰ ਉਸ ਗੱਲ ਦੇ ਵਿੱਚ ਆ ਜਾਂਦੇ, ਸਪੈਸ਼ਲੀ ਜਿਹੜੇ ਹੀਨੀਅਸ ਕ੍ਰਾਈਮ 'ਚ ਬੰਦੇ ਬਾਹਰ ਆਉਂਦੇ ਆ ਤਾਂ ਉਹਨਾਂ ਦੇ ਨਵੇਂ ਅਕੰਪਲਿਸ ਬਣ ਜਾਂਦੇ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ। ਬਟ ਡੈਫੀਨੇਟਲੀ ਸਾਡਾ ਕੰਮ ਹੈ prevention and detection of crime. ਦੋਨਾਂ ਦੇ ਪ੍ਰੀਵੈਂਟਿਵ ਦੇ ਵਿੱਚ ਇਹ ਮੇਜਰ ਬਹੁਤ ਅਸੀਂ ਫੋਕਸ 'ਚ ਮੈਂ ਰੱਖਿਆ ਹੋਇਆ।
ਅੰਮ੍ਰਿਤਸਰ 'ਚ ਜਿਹੜੇ ਵੈਪਨ ਫੜੇ ਜਾ ਰਹੇ ਲਗਾਤਾਰ, ਇਹ ਚਿੰਤਾ ਦਾ ਵਿਸ਼ਾ ਜੀ। ਇੱਥੇ ਟੌਪ ਪ੍ਰਾਇਓਰਟੀ ਤੇ ਅੰਮ੍ਰਿਤਸਰ ਜਿਹੜਾ ਗੈਂਗਸਟਰਾਂ ਦੀ।
ਭਾਈ ਸਾਹਿਬ, ਗੱਲ ਇਹ ਹੈ ਪੁਲਿਸ ਦੀ ਵਧੀਆ ਕਾਰਗੁਜ਼ਾਰੀ ਹੈ।
ਮੈਂ ਇਹਨੂੰ ਚਿੰਤਾ ਦਾ ਵਿਸ਼ਾ ਬਿਲਕੁਲ ਨਹੀਂ। ਪਬਲਿਕ ਨੂੰ ਮੈਂ ਫੇਰ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਪੂਰੀ ਸਤਰਕ ਹੈ ਔਰ ਇਹ ਸ਼ੋਅ ਕਰ ਰਹੀ ਹੈ ਕਿ ਰਿਜ਼ਲਟ ਕਿੱਦਾਂ ਆ ਰਹੇ।
ਸਰ, ਇਹ ਵੀ ਮੱਧ ਪ੍ਰਦੇਸ਼ ਤੋਂ ਆਏ, ਪਿਛਲੇ ਵੀ ਮੱਧ ਪ੍ਰਦੇਸ਼ ਤੋਂ ਆਏ। ਤੁਸੀਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ ਕੰਸਰਨ ਅਥਾਰਟੀ ਨਾਲ ਗੱਲ ਕੀਤੀ ਜਾਏਗੀ। ਉਸ ਲੈਵਲ ਤੇ ਕੋਈ ਗੱਲ ਉਹਨਾਂ ਨਾਲ ਧਿਆਨ ਚ ਲਿਆਂਦੀ?
ਕਰ ਰਹੇ ਜੀ, ਸਾਡੇ ਏਜੀਟੀਐਫ ਦੇ ਜਿਹੜੇ ਚੀਫ ਨੇ, ਉਹਨਾਂ ਦੇ ਥਰੂ ਗੱਲ ਚੱਲ ਰਹੀ ਹੈ ਔਰ ਇਹ ਬਹੁਤ ਸਾਰਾ ਅ, ਮੁੱਦੇ ਇੱਥੇ ਹੀ ਨਹੀਂ, ਸਾਰੇ ਪੰਜਾਬ 'ਚ ਹੀ ਤਕਰੀਬਨ ਐਮਪੀ ਸੋਰਸ ਕਾਫੀ ਸਾਹਮਣੇ ਉੱਭਰ ਕੇ ਆ ਰਿਹਾ ਇਸ ਇਸ਼ੂ ਦਾ।
ਸਰ, ਉੱਥੇ ਅਹ, ਜਿੰਨੀ ਕੁ ਤੁਹਾਡੇ ਕੋਲ ਜਾਣਕਾਰੀ ਸ਼ੇਅਰ ਕਰ ਸਕੋ, ਪ੍ਰੋਡਕਸ਼ਨ ਇੱਥੇ ਉੱਥੇ ਹੁੰਦੀ ਜਾਂ ਉੱਥੇ ਵੀ ਕਿਤੋਂ ਬਾਹਰੋਂ ਆ ਰਹੇ ਆ?
ਪ੍ਰੋਡਕਸ਼ਨ ਦਾ ਵੀ ਚੱਲ ਰਿਹਾ ਜੀ ਉੱਥੇ ਕੰਮ ਤੇ ਉਹ ਕਰ ਰਹੇ ਹਾਂ ਜੀ ਆਪਾਂ ਸਾਰਾ, ਤੇ ਉਹਦੇ 'ਚ I think progress ਵਧੀਆ ਹੋਏਗੀ ਜੀ।
ਸਰ, ਇੱਕ ਇੰਟਰਸਟੇਟ ਗੈਂਗਸਟਰ ਟਾਸਕ ਫੋਰਸ ਬਣੀ ਸੀਗੀ ਜੀ ਸਰ, ਉਹਨਾਂ ਦੀ ਕੋਈ ਹੈਲਪ ਦੇ ਨਾਲ ਕੁਝ ਜਿਹੜੇ ਕ੍ਰਿਮੀਨਲਸ ਇੱਥੋਂ ਭੱਜ ਕੇ ਉੱਥੇ ਸ਼ਿਫਟ ਲੈ ਰਹੇ ਹੈ, ਉਹਨਾਂ ਨੂੰ ਲੈ ਕਰ ਲਈ ਸਰ ਪੁਲਿਸ ਵੱਲੋਂ?
ਬਹੁਤ ਅੱਛਾ ਜੀ। ਦੇਖੋ, ਜਿਵੇਂ ਹੁਣ ਸਾਰਥਕ ਵਗੈਰਾ ਉਹ ਰਣਜੀਤ ਐਵਨਿਊ ਵਾਲੇ ਕੇਸ ਦੇ ਵਿੱਚ ਜਿਹੜੀ ਗੋਲੀ ਚਲਾਈ ਸੀ ਉਹਨਾਂ ਡਰਾਈਵਰ ਵਗੈਰਾ ਤੇ, ਉਹ ਸਾਰੇ ਏਜੀਟੀਐਫ ਦੀ, ਮੈਂ ਤੇ ਅਭਿਮਨਿਊ ਜੀ ਦੋਨੋਂ ਅਸੀਂ ਏਜੀਟੀਐਫ 'ਚ ਨਾਲ ਨਾਲ ਸਾਡੇ ਕੋਲ ਚਾਰਜ ਰਿਹਾ ਤੇ ਇਸ ਕਰਕੇ ਉਹ ਲੈਂਦੇ ਹੀ ਰਹਿੰਦੇ। It is a coordinated effort. ਸਾਡੇ ਡੀਜੀ ਸਾਹਿਬ ਬਹੁਤ ਇਸ ਗੱਲ 'ਚ ਇੰਟਰਸਟ ਲੈਂਦੇ ਆ ਔਰ ਵੀ ਹਮੇਸ਼ਾ ਕੋਆਰਡੀਨੇਸ਼ਨ 'ਚ ਵਰਕ ਕਰਦੇ ਹਾਂ ਅਸੀਂ।
ਠੀਕ ਹੈ ਸਰ,
thank you ਜੀ।
तो ये तस्वीरें हैं और अमृतसर के इसमें भारी कामयाबी मिली है और एक गैंगस्टर हैं सिमरनजीत सिंह फिलहाल।
ਲੈ ਜਾਓ, ਨਾ ਜਾਣ।